ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਕੀ ਟਰੈਕਟਰ ਮੰਡੀ ਤੇ, ਦਿਨ ਬੁੱਧਵਾਰ, ਤੇ ਅੱਜ ਦਿਖਾਵਾਂਗੇ ਤੁਹਾਨੂੰ ਨਵੇਂ ਨਵੇਂ ਟਰੈਕਟਰ, ਉੱਚਾ ਮਾਡਲ ਵੀ ਤੇ ਪੁਰਾਣੇ ਵੀ, ਤੇ ਨਾਲ ਦੱਸਾਂਗੇ ਰੇਟ, ਕੀ ਰੇਟ ਆ ਮੰਡੀ ਦਾ, ਕੀ ਹਾਲਾਤ ਨੇ। ਤੇ ਜੁੜੇ ਰਹੋ ਚੈਨਲ ਦੇ ਨਾਲ। ਪਹਿਲੀ ਵਾਰ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ। ਇਹ ਟਰੈਕਟਰ ਹੈਗਾ ਜੀ ਪੰਜਾਹ ਪੰਜਾਹ ਡੀ, ਦੋ ਹਜ਼ਾਰ ਸਤਾਰਾਂ ਮਾਡਲ, ਫੋਰ ਵੀਲ ਡਰਾਈਵ ਹੈ ਜੀ, ਤੇ ਟਾਇਰ ਇਹ ਤਕਰੀਬਨ ਹੈਗੇ ਅੱਸੀ ਪਚਾਸੀ ਪੈਸੇ ਚਾਰੇ। Bathinda ਨੰਬਰ, ਸਤਾਰਾਂ ਮਾਡਲ, ਛੇ ਲੱਖ ਪੱਚੀ ਹਜ਼ਾਰ ਮੁੱਲ ਹੈ ਜੀ ਇਹਦਾ। ਅਗਲਾ ਟਰੈਕਟਰ ਆ ਗਿਆ ਜੌਂਡੀਅਰ ਦਾ ਪੰਜਾਹ ਉਨਤਾਲੀ ਡੀ, ਇਹ ਵੀ ਅੱਸੀ ਪਚਾਸੀ ਪੈਸੇ ਟਾਇਰ ਹੈ ਤੇ ਉੱਨੀ ਮਾਡਲ, ਰੇਟ ਇਹਦਾ ਹੈਗਾ ਜੀ ਚਾਰ ਲੱਖ ਪਚਾਸੀ ਹਜ਼ਾਰ। ਨੰਬਰ ਵੀ ਮੇਰੇ ਖਿਆਲ ਵਿੱਚ ਲੋਕਲ ਹੀ ਹੋਣਾ। ਅੱਗੇ ਹੈਗਾ ਜੀ Sonalika ਪੰਜਾਹ, ਐਮ ਆਰ ਐਫ ਦੇ ਟਾਇਰ ਹੈ ਜੀ ਚਾਰੋਂ ਇਹਦੇ। ਟਾਇਰ ਇਹਦੇ ਹੈਗੇ ਨੱਬੇ ਕੁ ਪੈਸੇ। ਸੱਤ ਸੌ ਪੰਜਾਹ ਡੀ I, ਉੱਨੀ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ। ਅੱਗੇ ਸਵਰਾਜ ਅੱਠ ਸੌ ਪਚਵੰਜਾ, ਚੌਦਾਂ ਮਾਡਲ, ਤੇ ਰੇਟ ਇਹਦਾ ਚਾਰ ਲੱਖ ਪੰਤਾਲੀ ਹਜ਼ਾਰ। ਟਾਇਰ ਇਹਦੇ ਜੀ ਅਗਲੇ ਥੋੜ੍ਹੇ ਜਿਹੇ ਖੁਸ਼ਕ ਹੈ, ਹੈਗੇ ਪੈਂਤੀ ਚਾਲੀ ਪੈਸੇ, ਤੇ ਪਿਛਲੇ ਟਾਇਰ ਇਹਦੇ ਨਵੇਂ ਹੈ, ਅੱਸੀ ਪਚਾਸੀ ਪੈਸੇ। ਬਾਕੀ ਇੰਜਨ ਗੇਅਰ ਦਾ ਸਾਫ ਹੈ ਟਰੈਕਟਰ, ਸੈਂਟਰ ਗੇਅਰ ਹੈ। ਚਾਰ ਲੱਖ ਪੰਤਾਲੀ ਹਜ਼ਾਰ ਮੁੱਲ ਹੈ ਇਹਦਾ, ਚੌਦਾਂ ਮਾਡਲ। ਨਿਊ ਹਾਲੈਂਡ ਛੱਤੀ ਤੀਹ, ਪੰਜਾਹ ਪਚਵੰਜਾ ਪੈਸੇ ਪਿਛਲੇ ਟਾਇਰ ਹੈ, ਅਗਲੇ ਟਾਇਰ ਸੱਠ ਪੈਂਹਠ ਪੈਸੇ ਹੈ। ਦੋ ਹਜ਼ਾਰ ਬਾਰਾਂ ਮਾਡਲ, ਛੱਤੀ ਤੀਹ ਪਲੱਸ ਪਲੱਸ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਮੁੱਲ ਹੈ ਜੀ। ਬਿਨਾਂ ਬੈਂਪਰ ਤੋਂ ਅੱਗੇ ਵੇਟ ਲੱਗਿਆ ਹੋਇਆ ਜੀ। ਅੱਗੇ ਹੈਗਾ ਜੀ ਦੋ ਹਜ਼ਾਰ ਨੌਂ ਮਾਡਲ, ਪੈਂਹਠ E P I, Farmtrac, tyre ਇਹਦੇ ਪੰਤਾਲੀ ਪੰਜਾਹ ਪੈਸੇ, ਤੇ ਮੁੱਲ ਇਹਦਾ ਕੀਤਾ ਬਾਈ ਨੇ ਤਿੰਨ ਲੱਖ ਵੀਹ ਹਜ਼ਾਰ। ਅੱਗੇ ਅਲਟਰਾ Arjun ਛੇ ਸੌ ਪੰਜ D I, ਉੱਨੀ ਮਾਡਲ, ਟਾਇਰ ਇਹਦੇ ਹੈਗੇ ਜੀ ਪਚਵੰਜਾ ਸੱਠ ਪੈਸੇ, ਪਿਛਲੇ ਤੇ ਅਗਲੇ ਹੋਣਗੇ ਸੱਤਰ ਪਝੱਤਰ ਪੈਸੇ। ਸੈਂਟਰ ਗੇਅਰ ਹੈ। ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਪੱਚੀ ਹਜ਼ਾਰ ਮੁੱਲ ਹੈ ਜੀ। ਅੱਗੇ ਫੇਰ ਅਲਟਰਾ ਛੇ ਸੌ ਪੰਜ D I, ਦਸ ਮਾਡਲ, ਮੁੱਲ ਬਾਈ ਨੇ ਕੀਤਾ ਚਾਰ ਲੱਖ ਦਸ ਹਜ਼ਾਰ। ਟਾਇਰ ਇਹਦੇ ਅੱਧੇ ਕੁ ਹੈਗੇ ਜੀ। ਅੱਗੇ ਫੇਰ ਇੱਕ ਅਲਟਰਾ ਛੇ ਸੌ ਪੰਜ, ਇਹ ਸਾਈਡ ਗੇਅਰ ਚ ਹੈ ਜੀ? ਨਹੀਂ, ਇਹ ਵੀ ਸੈਂਟਰ ਗੇਅਰ ਹੈ। ਸੈਂਟਰ ਗੇਅਰ, ਬਿਲਕੁਲ ਨਵੇਂ ਟਾਇਰ ਹੈ ਜੀ, ਐਮ ਆਰ ਪਚਾਸੀ ਲੱਖ ਦੇ ਚਾਰੋਂ ਟਾਇਰ ਨਵੇਂ ਆ। ਤੇ ਟਰੈਕਟਰ ਇਹ ਹੈਗਾ ਵੀਹ ਮਾਡਲ, ਸਵਾ ਛੇ ਲੱਖ, ਪੰਜਾਬ ਨੰਬਰ, ਟੌਪ ਮਾਡਲ ਹੈ ਜੀ। ਅੱਗੇ ਹੈਗਾ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਐਸ, ਸਿੰਪਲ ਸਟੀਅਰਿੰਗ, ਸਕੂਟਰ ਗੇਅਰ ਵਾਲਾ ਜੀ।
Side gear.
ਹਾਂ, ਸਕੂਟਰ ਗੇਅਰ ਹੈ ਜੀ। ਤੇ ਟਾਇਰ ਇਹਦੇ ਪੈਂਤੀ ਚਾਲੀ ਪੈਸੇ ਹੈਗੇ ਆ ਪਿਛਲੇ, ਤੇ ਅਗਲੇ ਹੋਣਗੇ ਪੰਜਾਹ ਪਚਵੰਜਾ ਪੈਸੇ। ਤੇ ਮਾਡਲ ਤੇ ਮੁੱਲ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੋਂ ਦੇਖ ਕੇ। ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਬੱਤੀ ਹਜ਼ਾਰ ਮੁੱਲ ਹੈ, ਡਬਲ ਕਲੱਚ ਹੈ ਜੀ, ਸਿੰਪਲ ਸਟੀਅਰਿੰਗ ਹੈ। ਅੱਗੇ ਮਹਿੰਦਰਾ ਪੰਜ ਸੌ ਪਝੱਤਰ ਡਬਲ ਕਲੱਚ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਅਠਾਰਾਂ ਹਜ਼ਾਰ ਮੁੱਲ ਹੈ ਇਹਦਾ। ਤੇ ਟਾਇਰ ਇਹਦੇ ਹੈਗੇ ਪਿਛਲੇ ਪੈਂਤੀ ਚਾਲੀ ਪੈਸੇ ਆ, ਅਗਲੇ ਪੰਜਾਹ ਕੁ ਪੈਸੇ ਆ ਜੀ। ਅੱਗੇ Sonalika D I ਸੱਠ, ਟਾਇਰ ਇਹਦੇ ਐਮ ਆਰ ਐਫ ਦੇ ਮੋਡੀਫਾਈ ਵੱਡੇ ਪਏ ਹੋਏ ਆ। ਪਿੱਛੇ ਅਪੋਲੋ ਦੇ ਜੀ, ਸਿਸਟਮ ਨਾਲ ਹੈ। ਤੇ ਇਹ ਚਾਰ ਸਿਲੰਡਰ ਹੈ ਜੀ, ਡੀ I ਸੱਠ। ਇਹ ਟਰੈਕਟਰ ਵਿਕ ਗਿਆ ਜੀ, ਵਿਕ ਚੁੱਕਿਆ ਹੈ। ਟਾਇਰ ਟਰੈਕਟਰ ਬਹੁਤ ਸੋਹਣਾ ਸੀ। ਅੱਗੇ ਹੈਗਾ ਜੀ ਬਵੰਜਾ ਚਾਰ, ਨਵੇਂ ਟਾਇਰਾਂ 'ਚ ਹੈ, ਪਿੱਛੇ ਟਾਇਰ ਪੰਜਾਹ ਕੁ ਪੈਸੇ ਦੇ। ਤੇ ਡਬਲ ਕਲਚ ਹੈ ਜੀ, ਡਬਲ ਕਲਚ ਆ ਬਾਈ। ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ, ਪੂਰੇ ਚਾਰ ਲੱਖ ਦਾ ਪਾਇਆ ਇਹਨਾਂ ਨੇ। ਅੱਗੇ ਫਾਰਮ ਸੱਠ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਸੱਠ ਹਜ਼ਾਰ, ਸਿੰਪਲ ਸਟੀਅਰਿੰਗ ਹੈ ਜੀ। ਅੱਗੇ ਆਈਸ਼ਰ ਆ ਗਏ ਜੀ, ਇਹ ਹੈਗਾ ਚੁਰਾਨਵੇਂ ਮਾਡਲ, ਇੱਕ ਲੱਖ ਤੇ ਤਿੰਨ ਹਜ਼ਾਰ ਮੁੱਲ ਪਿਆ ਜੀ। ਤੇ ਟਾਇਰ ਤੀਹ ਪੈਂਤੀ ਕੁ ਪੈਸੇ ਅਗਲੇ, ਤੇ ਪਿਛਲੇ ਤਾਂ ਨਵੇਂ ਮੰਗੂਗਾ। ਉਦੋਂ ਅੱਗੇ ਆ ਗਿਆ ਜੀ ਫੇਰ ਪਚਾਨਵੇਂ ਮਾਡਲ, ਇੱਕ ਲੱਖ ਪੱਚੀ ਹਜ਼ਾਰ, ਟਾਇਰ ਇਹਦੇ ਤੀਹ ਪੈਂਤੀ ਪੈਸੇ ਆ, ਅਗਲੇ ਟਾਇਰ ਖਤਮ ਹੈ ਜੀ। ਚਲਿਏ।
ਲਿਫਟ ਨੇ ਕੀਤੀ ਹੋਈ ਹੈ ਬਠਿੰਡੇ ਤੋਂ ਕਰਾ ਕੇ।
ਚਲਿਏ ਬਾਈ, ਉਧਰ ਚੱਲ ਸੱਤ ਵਜੇ ਪਰ ਉਧਰ ਮੈਸੀ ਮੈਸੀ ਖੜਾ ਹੈ।
ਅੱਗੇ ਹੈਗਾ ਜੀ ਸੱਠ ਪਚਵੰਜਾ, ਬਿਲਕੁਲ ਨਵੇਂ ਟਾਇਰਾਂ 'ਚ ਗੁੱਡੀਅਰ 'ਚ। ਅਗਲੇ ਟਾਇਰ ਹੈਗੇ ਨੇ ਸੱਤਰ ਪਝੱਤਰ ਪੈਸੇ, ਚੌਦਾਂ ਮਾਡਲ ਹੈ ਤੇ ਮੁੱਲ ਕੀਤਾ ਬਾਈ ਨੇ ਦਾ ਚਾਰ ਲੱਖ ਸੱਤਰ ਹਜ਼ਾਰ। ਪੰਜਾਬ ਨੰਬਰ ਹੈ ਜੀ, ਪਟਿਆਲਾ ਦਾ, ਪੀ ਬੀ ਗਿਆਰਾਂ। ਅੱਗੇ ਹੈਗਾ ਨਿਊ ਹਾਲੈਂਡ, ਤਕਰੀਬਨ ਤੀਹ ਪੈਂਤੀ ਪੈਸੇ ਟਾਇਰ ਹੈ ਜੀ। ਟਰਬੋ ਸੁਪਰ ਟਰਬੋ ਵਾਲਾ ਟਰੈਕਟਰ, ਪਚਵੰਜਾ ਸੌ, ਦਸ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਮੁੱਲ ਪਿਆ ਜੀ। ਅੱਗੇ ਹੈਗਾ ਸੁਪਰ ਨਿਊ ਹਾਲੈਂਡ ਛੱਤੀ ਤੀਹ, ਇਹਦੇ ਟਾਇਰ ਅਗਲੇ ਤੀਹ ਪੈਂਤੀ ਪੈਸੇ ਤੇ ਪਿਛਲੇ ਟਾਇਰ ਹੋਣਗੇ ਅੱਸੀ ਪਚਾਸੀ ਪੈਸੇ। ਇਹਦਾ ਹੈਗਾ ਜੀ ਮਾਡਲ ਤੇਰਾਂ ਤੇ ਚਾਰ ਲੱਖ ਪੰਤਾਲੀ ਹਜ਼ਾਰ ਮੁੱਲ ਪਿਆ ਜੀ। ਜੌਂਡੀਅਰ ਤਰਵੰਜਾ ਦਸ, ਪੀ ਬੀ ਤੇਈ ਨੰਬਰ ਹੈ, ਕਾਲੇ ਢਿੱਡ ਵਾਲਾ। ਟਾਇਰ ਇਹਦੇ ਹੈਗੇ ਚਾਲੀ ਕੁ ਪੈਸੇ ਜੀ ਚਾਰੋਂ ਹੀ। ਸੱਤ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ। ਆਈਸ਼ਰ ਨੱਬੇ ਮਾਡਲ, ਇੱਕ ਲੱਖ ਪੂਰਾ ਜੀ, ਸੈਲਫ ਸਟਾਰਟ ਹੈ ਇਹ ਤੇ ਟਾਇਰ ਇਹਦੇ ਬਿਲਕੁਲ ਖਤਮ ਹੈ। ਅੱਗੇ ਹੈਗਾ ਜੀ ਸਵਰਾਜ, ਉੱਨੀ ਮਾਡਲ, ਛੇ ਲੱਖ ਵੀਹ ਹਜ਼ਾਰ, ਪੰਜਾਬ ਨੰਬਰ, ਟਾਇਰ ਸੱਤਰ ਪਝੱਤਰ ਪੈਸੇ, ਉੱਨੀ ਮਾਡਲ, ਛੇ ਵੀਹ। ਅੱਗੇ ਹੈਗਾ ਜੌਂਡੀਅਰ ਤਰਵੰਜਾ ਜ਼ੀਰੋ ਪੰਜ, ਟੂ ਸਪੀਡ, ਸਤਾਰਾਂ ਮਾਡਲ, ਟਾਇਰ ਅੱਸੀ ਪਚਾਸੀ ਪੈਸੇ, ਪੰਜ ਲੱਖ ਤਿਹੱਤਰ ਹਜ਼ਾਰ ਕੀਮਤ ਪਾਈ ਹੈ ਬਾਈ ਨੇ ਤੇ ਪੰਜਾਬ bathinda ਨੰਬਰ। ਅੱਗੇ ਫਾਰਮ ਸੱਠ, ਦਸ ਮਾਡਲ, ਟਾਇਰ ਸੱਤਰ ਪਝੱਤਰ ਪੈਸੇ ਤੇ ਤਿੰਨ ਲੱਖ ਤਰੇਹਠ ਹਜ਼ਾਰ ਕੀਮਤ ਪਈ। ਟਰੈਕਟਰ ਸਾਫ਼ ਹੈ ਜੀ ਬਿਲਕੁਲ। ਅੱਗੇ ਹੈਗਾ ਜੌਂਡੀਅਰ ਦਾ ਬਵੰਜਾ ਚਾਰ, ਦੋ ਹਜ਼ਾਰ ਨੌਂ ਮਾਡਲ, ਟਾਇਰ ਇਹਦੇ ਹੈਗੇ ਜੀ ਅੱਸੀ ਪਚਾਸੀ ਪੈਸੇ, ਸਾਫ ਸੁਥਰਾ ਟਰੈਕਟਰ ਜੀ, ਨੌਂ ਮਾਡਲ, ਤਿੰਨ ਲੱਖ ਤਰਾਨਵੇਂ ਹਜ਼ਾਰ, ਛਤਰੀ ਵਗੈਰਾ ਲੱਗੀ ਹੋਈ ਹੈ। ਅੱਗੇ ਆ ਗਿਆ ਛੱਤੀ ਤੀਹ ਪਲੱਸ, bathinda ਨੰਬਰ, ਅੱਠ ਮਾਡਲ, ਤਿੰਨ ਲੱਖ ਤਰਾਨਵੇਂ ਹਜ਼ਾਰ, ਟਾਇਰ ਇਹਦੇ ਹੈਗੇ ਜੀ ਪਚਵੰਜਾ ਸੱਠ ਪੈਸੇ, ਹਾਈ ਲੋ ਚ ਟੂ ਸਪੀਡ ਹੈ। ਬਾਕੀ ਬਾਕੀ ਟਰੈਕਟਰ ਬਹੁਤ ਹੈ ਜੀ, ਹਰ ਇੱਕ ਦਾ ਮੁੱਲ ਵੀ ਦੱਸਿਆ ਜਾਂਦਾ, ਹਰ ਇੱਕ ਟਰੈਕਟਰ ਵੀ ਦਿਖਾਇਆ ਜਾਣਾ। ਨਿਊ ਹਾਲੈਂਡ ਚੌਦਾਂ ਮਾਡਲ, bathinda number, modify ਕੀਤਾ ਹੋਇਆ ਟਾਇਰ ਟੂਰ ਪਾ ਕੇ ਤੇ ਟਾਇਰ ਵੈਸੇ ਪਿਛਲੇ ਵੀ ਅੱਸੀ ਪਚਾਸੀ ਪੈਸੇ ਦੇ ਹੈਗੇ ਜੀ। ਚੌਦਾਂ ਮਾਡਲ, ਪੰਜ ਲੱਖ ਤੇਈ ਹਜ਼ਾਰ, ਸੁਪਰ ਹੈ ਜੀ।
ਅੱਗੇ ਜੀ ਸੱਤ ਸੌ ਚੁਤਾਲੀ ਐਫ ਈ, ਚੌਦਾਂ ਦੇ ਟਾਇਰਾਂ 'ਚ, ਸੱਤਰ ਪਝੱਤਰ ਪੈਸੇ ਟਾਇਰ ਹੈਗੇ ਟਰੈਕਟਰ ਤੇ। ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ। ਛਤਰੀ ਵਗੈਰਾ ਨਵੀਂ ਲੱਗੀ ਹੋਈ ਹੈ। ਉੱਨੀ ਮਾਡਲ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ, ਫੁੱਲ ਟੌਪ ਮਾਡਲ ਹੈ ਜੀ। ਰਿਵਰਸ ਪੀਟੀਓ ਹੈ। ਅੱਗੇ ਹੈਗਾ ਜੀ ਉਨਾਹਠ ਗਿਆਰਾਂ, ਪੀ ਬੀ ਤੀਹ number, Punjab, power steering. Tyre ਬਿਲਕੁਲ ਨਵੇਂ ਆ ਹਜੇ। ਦੇਖੋ, ਟਾਇਰਾਂ ਤੋਂ ਹਜੇ ਮਾਰ ਕੇ ਵੀ ਨਹੀਂ ਮਿਟੇ ਦੇ। ਬਿਲਕੁਲ ਸੁੱਕਾ ਇੰਜਣ ਹੈ। ਚਾਰੋਂ ਟਾਇਰ ਬਿਲਕੁਲ ਨਵੇਂ ਆ ਜੀ। ਇਹਦਾ ਮੁੱਲ ਕੀ ਹੈ ਜੀ? ਕੀ ਰੇਟ ਪਾਇਆ ਕੁਛ ਦਾ ਹੈ? ਸਤਾਨਵੇਂ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ। ਅੱਗੇ ਹੈ Sonalika R X ਸੱਠ ਵਾਲ ਟਰੈਕ, ਪੰਜਾਹ ਕੁ ਪੈਸੇ ਟਾਇਰ ਹੈ। ਬਹੁਤ ਸੋਹਣਾ ਸਾਫ ਸੁਥਰਾ ਟਰੈਕਟਰ ਹੈ ਜੀ। ਚੇਂਜਰ ਗੇਅਰ ਵਾਲਾ ਹੈ, ਚੌਵੀ ਸਪੀਡਾਂ 'ਚ, ਲਿਫਟੋਮੈਟਿਕ ਬਟਨ ਹੈ। ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ। ਸੋਲਾਂ ਮਾਡਲ, ਪੰਜ ਲੱਖ ਚਾਲੀ ਹਜ਼ਾਰ ਮੁੱਲ ਹੈ ਜੀ। Arjun ਪੰਜ ਸੌ ਪਚਵੰਜਾ, ਪੰਜਾਬ ਨੰਬਰ, ਮਾਨਸਾ, ਅਠਾਰਾਂ ਮਾਡਲ, ਪੰਜ ਪੱਚੀ ਮੁੱਲ ਹੈ ਜੀ। ਟਾਇਰ ਇਹਦੇ ਅੱਸੀ ਪਚਾਸੀ ਪੈਸੇ ਹੈਗੇ ਆ। ਸੈਂਟਰ ਗੇਅਰ ਚ ਦੋ ਸਪੀਡ। ਪੰਜਾਹ ਪੰਜਾਹ ਡੀ, ਤੇਰਾਂ ਮਾਡਲ ਜੀ, ਪੰਜਾਬ ਨੰਬਰ ਤੇ ਚਾਰ ਲੱਖ ਪੰਤਾਲੀ ਹਜ਼ਾਰ ਰੇਟ ਤੇ ਟਾਇਰ ਇਹਦੇ ਚਾਰੋਂ ਨਵੇਂ ਆ। ਅੱਗੇ ਹੈਗਾ ਪੰਜਾਹ ਪਚਵੰਜਾ ਈ, ਅੱਸੀ ਪਚਾਸੀ ਪੈਸੇ ਟਾਇਰ ਆ ਜੀ ਟਰੈਕਟਰ ਦੇ। ਤੇ ਪੀ ਬੀ ਇਕਵੰਜਾ ਨੰਬਰ, ਤੇਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ, ਥ੍ਰੀ ਸਪੀਡ ਹੈ। ਅੱਗੇ ਹੈਗਾ ਜੀ ਪ੍ਰੀਤ ਸੱਠ ਉਣੰਜਾ, ਹਰਿਆਣਾ ਨੰਬਰ, ਟਾਇਰ ਹੈਗੇ ਅੱਸੀ ਪਚਾਸੀ ਪੈਸੇ ਦੇ ਵੀ, ਫਿਕਸ ਹਿੱਸੇ ਵਾਲਾ, ਵੀਹ ਮਾਡਲ, ਚਾਰ ਲੱਖ ਪੈਂਹਠ ਹਜ਼ਾਰ। Sonalika ਪੈਂਤੀ, ਹਰਿਆਣਾ ਨੰਬਰ, ਟਾਇਰ ਨਵੇਂ ਹੈ ਜੀ, ਸੱਤ ਮਾਡਲ, ਦੋ ਲੱਖ ਪੰਤਾਲੀ ਹਜ਼ਾਰ। ਅੱਗੇ ਹਾਲੈਂਡ ਪੰਤਾਲੀ ਦਸ, ਇਹ ਵੀ ਹਰਿਆਣਾ ਨੰਬਰ ਹੈ ਜੀ। ਟਾਇਰ ਬਿਲਕੁਲ ਨਵੇਂ ਆ ਇਹਦੇ। ਤੇ ਇਹਦਾ ਮੁੱਲ ਦੋ ਹਜ਼ਾਰ ਗਿਆਰਾਂ ਮਾਡਲ ਦਾ ਤਿੰਨ ਲੱਖ ਦਸ ਹਜ਼ਾਰ ਜੀ। ਇਹ ਸਾਰੇ ਟਰੈਕਟਰ ਤਕਰੀਬਨ ਹਰਿਆਣਾ ਨੰਬਰ ਹੈ ਜੀ ਇੱਥੇ। ਅਠਾਰਾਂ ਮਾਡਲ ਹੈ ਸੋਨਾਲੀਕਾ ਤੇ ਪੰਜ ਲੱਖ ਪੰਦਰਾਂ ਹਜ਼ਾਰ ਮੁੱਲ ਹੈ ਇਹਦਾ ਤੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਆ।
ਅੱਗੇ ਹੈਗਾ ਜੀ ਬਵੰਜਾ ਦਸ ਜੌਂਡੀਅਰ, ਹਰਿਆਣਾ ਨੰਬਰ, ਚਾਰੋਂ ਟਾਇਰ ਨਵੇਂ ਆ, ਵੀਹ ਮਾਡਲ, ਸੱਤ ਲੱਖ ਪੱਚੀ ਹਜ਼ਾਰ। ਪ੍ਰੀਤ ਨੌ ਸੌ ਪਚਵੰਜਾ, ਅਗਲੇ ਟਾਇਰ ਤੀਹ ਪੈਂਤੀ ਪੈਸੇ ਤੇ ਪਿਛਲੇ ਸੱਤਰ ਅੱਸੀ ਪੈਸੇ, ਹਰਿਆਣਾ ਨੰਬਰ, ਸੋਲਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ। ਅੱਗੇ ਹੈਗਾ ਜੀ ਮੈਸੀ ਨੌ ਹਜ਼ਾਰ, ਬਿਲਕੁਲ ਨਵੇਂ ਟਾਇਰ ਹੈ, ਪੰਜਾਬ ਨੰਬਰ ਪੀ ਬੀ ਤੇਰਾਂ, ਸੰਗਰੂਰ ਦਾ ਨੰਬਰ ਹੈ ਜੀ ਇਹਦਾ। ਬਾਰਾਂ ਮਾਡਲ, ਤਿੰਨ ਲੱਖ ਅਠਾਨਵੇਂ ਹਜ਼ਾਰ। ਅੱਗੇ ਹੈਗਾ Sonalika ਸੱਤ ਸੌ ਪੰਤਾਲੀ, ਨਵੇਂ ਟਾਇਰ ਹੈ ਇਹਦੇ, ਅਗਲੇ ਤੇ ਪਿਛਲੇ ਨੱਬੇ ਪਚਾਨਵੇਂ ਪੈਸੇ ਆ। ਇਹਦਾ ਮੁੱਲ ਵੀ ਤੁਹਾਨੂੰ ਦੱਸਾਂਗੇ। ਦੋ ਹਜ਼ਾਰ ਅੱਠ ਮਾਡਲ ਤੇ ਦੋ ਲੱਖ ਪੈਂਹਠ ਹਜ਼ਾਰ। ਅੱਗੇ Sonalika ਸੱਤ ਸੌ ਪੰਜਾਹ, ਨਵੇਂ ਟਾਇਰ, ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ। ਅੱਗੇ ਹੈਗਾ ਜੀ ਸਟੈਂਡਰਡ, ਬਿਲਕੁਲ ਨਵੇਂ ਟਾਇਰ ਹੀ ਲੱਗੇ ਇਹਨੂੰ ਜੀ, ਮੰਡੀ 'ਚ ਲਾ ਕੇ ਲੱਗਦਾ। ਇਹ ਨੰਬਰ ਵੀ ਨਹੀਂ ਮਿਟੇ ਤੇ। ਚਾਰ ਸੌ ਪੰਜਾਹ ਸਟੈਂਡਰਡ, ਪੰਜਾਬ ਨੰਬਰ ਪੀ ਬੀ ਪੱਚੀ ਡੀ। ਇਹਦਾ ਮੁੱਲ ਨਹੀਂ ਕੁਝ ਲਿਖਿਆ। ਮੇਰੇ ਖਿਆਲ ਟਰੈਕਟਰ ਸੇਲ ਹੋ ਗਿਆ ਉਹ ਜੀ। ਹਾਂਜੀ, ਦੋ ਹਜ਼ਾਰ ਨੌ ਮਾਡਲ ਹੈ ਤੇ ਦੋ ਲੱਖ ਪਚਾਸੀ ਹਜ਼ਾਰ ਮੁੱਲ ਪਿਆ ਜੀ ਇਹਦਾ। ਅੱਗੇ ਹੈਗਾ ਫਾਰਮ ਟਰੈਕ ਪੈਂਤੀ champion model, Punjab number, model ਦੋ ਹਜ਼ਾਰ ਛੇ, ਦੋ ਲੱਖ ਪੈਂਤੀ ਹਜ਼ਾਰ ਹੀ ਮੁੱਲ ਪਿਆ ਜੀ ਇਹਦਾ। ਟਾਇਰ ਇਹਦੇ ਹੈਗੇ ਅੱਸੀ ਪਚਾਸੀ ਪੈਸੇ। ਹਾਂਜੀ, ਅੱਗੇ ਹੈਗਾ ਛੱਤੀ ਤੀਹ ਸੁਪਰ ਪਲੱਸ, ਟਾਇਰ ਇਹਦੇ ਚਾਰੋਂ ਹੈਗੇ ਆ ਤਕਰੀਬਨ ਅੱਸੀ ਪਚਾਸੀ ਪੈਸੇ ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਉੱਨੀ, ਮੁੱਲ ਕੀਤਾ ਬਾਈ ਨੇ ਛੇ ਲੱਖ ਪੈਂਹਠ ਹਜ਼ਾਰ। ਤੇ ਨੰਬਰ ਕਿੱਥੋਂ ਦਾ ਜੀ ਇਹਦਾ? ਮਾਨਸਾ ਦਾ ਪੰਜਾਬ ਨੰਬਰ ਹੈ ਜੀ। ਸੁਪਰ ਪਲੱਸ ਥ੍ਰੀ ਸਪੀਡ ਹੈ ਜੀ ਤੇ ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਦੇ ਜੈਕ ਲੱਗਿਆ ਦੇਖੋ ਪਿੱਛੇ, ਕੰਪਨੀ ਫਿਟਡ ਹੈ। ਸੱਤ ਸੌ ਚੁਤਾਲੀ ਐਫ ਹੀ ਅੱਗੇ ਆ ਗਿਆ ਜੀ। ਇਹ ਵੀ ਨਵੇਂ ਟਾਇਰਾਂ 'ਚ, ਰਿਵਰਸ ਪੀਟੀਓ। ਇਹ ਵੀ ਵੇਖੋ ਜੀ ਤੁਸੀਂ, ਪੀ ਵੀ ਤੀਹ ਨੰਬਰ ਹੈ, ਸੋਲਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਮੁੱਲ ਹੈ ਜੀ ਇਹਦਾ। ਅੱਗੇ ਆ ਗਿਆ Sonalika D I ਪਚਵੰਜਾ tiger model ਜੀ। ਟਾਇਰ ਇਹਦੇ ਹੈਗੇ ਜੀ ਪਚਾਸੀ ਨੱਬੇ ਪੈਸੇ, ਵੀਹ ਮਾਡਲ ਹੈ ਜੀ ਇਹ ਤੇ ਰੇਟ ਇਹਦਾ ਪਿਆ ਸਾਢੇ ਛੇ ਲੱਖ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਥ੍ਰੀ ਸਪੀਡ ਤੇ ਚੇਂਜਰ ਗੇਅਰ ਹੈ ਜੀ।
ਸੱਤ ਸੌ ਪੰਜਾਹ, ਟਾਇਰ ਅੱਸੀ ਪੈਸੇ। ਮਾਡਲ ਤੇ ਮੁੱਲ ਇਹਦਾ ਸੋਲਾਂ ਮਾਡਲ, ਚਾਰ ਪਚਾਨਵੇਂ। ਅੱਗੇ ਹੈਗਾ ਜੀ D I ਪੈਂਤੀ, ਲੰਬਾ ਬੰਪਰ ਲੱਗਿਆ ਇਹਦੇ ਤੇ ਟਾਇਰ ਇਹਦੇ ਅਗਲੇ ਪੈਂਤੀ ਕੁ ਪੈਸੇ ਆ, ਪਿਛਲੇ ਹੈਗੇ ਅੱਸੀ ਪਚਾਸੀ ਪੈਸੇ। ਅਠਾਰਾਂ ਮਾਡਲ, ਚਾਰ ਪੱਚੀ। ਤੇ ਦੋਸਤੋ, ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਪਰ ਟਰੈਕਟਰ ਬਹੁਤ ਆਇਆ, ਦਿਖਾਉਂਦੇ ਦਿਖਾਉਂਦੇ ਸ਼ਾਇਦ ਸ਼ਾਮ ਹੋ ਜਾਏ ਇੱਥੇ। ਤੇ ਵੀਡੀਓ ਨੂੰ ਕਰਾਂਗੇ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਨਵੇਂ ਜੁੜੇ ਆ, ਦੁਬਾਰਾ ਬੇਨਤੀ ਹੈ ਕਿ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।